ਮੈਂ ਜੀ, ਕੀ ਘਟਨਾ ਹੋਈ ਹੈ, ਕੀ ਮਾਮਲਾ?
ਦਸ ਦਸ।
ਬੋਲ। ਮੇਰਾ ਨਾਂ ਦਲਜੀਤ ਆ, ਮੇਰੇ ਘਰ ਵਾਲੇ ਦਾ ਨਾਂ ਬੂਟਾ ਏ। ਮੇਰੇ ਨਾਲ ਪੰਜ ਕੁੜੀਆਂ, ਪੰਜਾਂ ਤੋਂ ਛੋਟਾ ਮੇਰਾ ਮੁੰਡਾ ਏ। ਤੇ ਉਹ ਮੇਰੇ ਦੇਵਰ ਦੇ ਘਰ ਵਾਲੀ ਨੂੰ ਮੈਸੇਜ ਕਰੀ ਜਾਂਦਾ ਸੀਗਾ, ਕਹਿੰਦਾ ਤੂੰ ਮੇਰੇ ਨਾਲ ਗੱਲ ਕਰ ਲਾ। ਇਹ ਆਂਦੀ ਮੈਂ ਮੰਨੂ ਨੂੰ ਦੱਸੂਗੀ, ਆਂਦੀ ਮੈਂ ਮੰਨੂ ਬੋਨੇ ਮੰਨੂ ਇਹਦੇ ਫੋਨ ਤੇ ਜਦੋਂ ਮੈਸੇਜ ਕੀਤਾ, ਆਂਦੀ ਮੈਂ ਮੰਨੂ ਦੇ ਘਰੋਂ ਬੋਲਦੀ ਆ। ਕਿ ਇਹਨੂੰ ਆਂਦਾ ਆਂਦੀ ਮੈਂ ਨੀ ਤੇਰੇ ਨਾਲ ਗੱਲ ਕਰਨੀ। ਮੁੜ ਕੇ ਆਂਦਾ ਕਿ ਦੂਜੀ ਕੁੜੀ ਨਾਲ ਮੇਰੀ ਗੱਲ ਕਰਾ, ਨਹੀਂ ਮੈਂ ਤੁਹਾਡੇ ਘਰੇ ਆ ਜਾਊਂਗਾ, ਕਿ ਨਾ ਤੂੰ ਗੱਲ ਕਰਾਈ ਤਾਂ।
ਅੱਜ ਫਿਰ ਘਰ ਕਿਵੇਂ ਗਏ ਜਿਹੜੇ ਤੁਹਾਡੇ?
ਘਰ ਉਹ ਜਦੋਂ ਉਹਨੇ ਦੱਸਿਆ ਮੇਰੇ ਦਿਓਰ ਨੂੰ, ਇਹਨੇ ਦੱਸਤਾ ਨਹੀਂ ਨਾ ਵੀ ਆਹ ਮੁੰਡਾ ਮੈਨੂੰ ਮੈਸੇਜ ਕਰੀ ਜਾਂਦਾ, ਤਾਂ ਫੋਨ ਲੈ ਕੇ ਉਹਨਾਂ ਦੇ ਘਰੇ ਉੱਠ ਗਿਆ। ਕਹਿੰਦਾ ਮੈਂ ਉਹਨੂੰ ਵਿਖਾ ਕੇ ਆਉਣਾ, ਮੈਂ ਸਬੂਤ ਲੈ ਕੇ ਜਾਣਾ ਨਾਲ ਵੀ ਤੂੰ ਸਾਡੇ ਘਰੇ ਇੱਕ ਮੈਸੇਜ ਕਿਉਂ ਕਰਦਾ ਹੈਗਾ। ਤੇ ਮਗਰ ਹੀ ਮੈਂ ਜਾ ਵੜੀ, ਮਗਰੇ ਮੇਰੇ ਮੇਰੇ ਘਰ ਵਾਲਾ ਉੱਠ ਗਿਆ। ਮੈਂ ਕਹਿੰਦਾ ਆਪਾਂ ਤੜਕੇ ਚੇਅਰਮੈਨਾਂ ਦੇ ਘਰੇ ਚੱਲਾਂਗੇ, ਮੈਂ ਕਿਹਾ ਆਪਾਂ ਉਹਨੂੰ ਦੱਸਾਂਗੇ, ਪੰਚਾਇਤ ਵਿੱਚ ਸੱਦ ਕੇ ਇਹਨੂੰ ਪੁੱਛਾਂਗੇ ਵੀ ਤੂੰ ਸਾਡੇ ਘਰੇ ਕਿਉਂ ਮੈਸੇਜ ਕਰੀ ਜਾਂਦਾ। ਇਹ ਤਾਂ ਉਹਦੇ ਨੂੰ ਮੈਸੇਜ ਹੀ ਚੈੱਕ ਵਿਖਾਉਣ ਗਿਆ ਸੀ ਵੀ ਆਵੇ ਸਬੂਤ ਆ।